ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ।
ਅਸੀਂ ਮਿਹਨਤਾਂ ਕਰੀਆਂ, ਮਿੰਨਤਾਂ ਨਹੀਂ ਕਰੀਆਂ, ਐਵੇਂ ਸਾਡੇ ਤੇ ਲੱਗਿਆ ਨਾ ਕਰੋ ਜੇ ਸਾਹਮਣੇ ਆ ਕੇ ਬੋਲਣ ਦੀ।
ਮਿਹਨਤਾਂ ਨੂੰ ਤੇ ਇਦਾਂ ਦੱਸਦੀ ਆ ਜਿਵੇਂ ਬੱਸਾਂ 'ਚ ਮਰੁੰਡੇ ਵੇਚਦੀਆਂ ਹੋਣ।
ਦਾ ਕੰਮ ਸਿਰਫ ਇਹਨੂੰ ਦੇਖ ਕੇ ਹੱਸਣਾ ਹੈ। ਨਹੀਂ ਚਲੋ ਉਹ ਗੱਲ ਵੱਖਰੀ ਹੈ ਹਨਾ, ਲੋਕਾਂ ਦਾ ਕੰਮ ਇਹਨੂੰ ਦੇਖ ਕੇ
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਥੋੜਾ ਥੋੜਾ ਜਿਹਾ ਕੰਟਰੋਲ ਰੱਖੋ। ਸੋਹਣੀ ਵਾਲੀ ਪਿਆਰ ਕਰੋ ਜੀ, ਤੁਹਾਨੂੰ ਦੱਸਿਆ ਵੀ ਪਿਆਰ ਹੈ ਸਾਡਾ ਜੀ। ਕਿਵੇਂ ਕਿਵੇਂ ਸੋਹਣੀ ਕੇ?
ਇੰਟਰਵਿਊ ਤੋਂ ਬਾਅਦ ਵਿਚੋਲੇ ਦਾ ਨੰਬਰ ਸੈਂਡ ਕਰੀ।
ਵੇ ਹੀਰੇ
ਇਹਨੂੰ ਕਹਿੰਦੇ ਆ ਸਰਕਾਰੀ ਨੌਕਰੀ ਦਾ ਕਮਾਲ। ਬਾਈ, ਮੈਂ ਦੁਕਾਨ ਦੇ ਕੋਲ ਖੜਾ ਏ, ਮੇਰੇ ਤੇ ਗੱਡੀ ਚੜਾ ਦੇ।
ਵਿੱਚ ਜਿਹੜੇ ਪੰਜ ਛੇ ਮੈਥੋਂ ਵਾਰ ਦੇ ਤੂੰ ਗੁੱਟੀਆਂ ਗਰੇ।
ਵੀਰੇ, ਵਿਹਲਾ ਹੋ ਕੇ ਵਿਚੋਲੇ ਦਾ ਨੰਬਰ ਸੈਂਡ ਕਰੀ।
ਥੋੜੇ ਟਾਈਮ ਚ ਰਗੜਾ ਜੋ ਸਰਕਾਰ ਸੀ ਚੰਨੀ ਦੀ।
ਸਰਕਾਰ ਚੰਨੀ ਦੀ ਆ, ਪਰ ਸਲਵਾਰ ਮੰਮੀ ਦੀ ਆ।
ਮਰਜ਼ੀ ਦੇ ਮਾਲਕ ਦੀ ਮਰਜ਼ੀ ਮੰਨੀ ਦੀ ਮੰਨੀ ਦੀ, ਇਹ ਗੱਲ ਮੰਨਦੇ।
ਡਾਕਟਰ ਕੀ ਕਹਿੰਦਾ, ਕਦੋਂ ਤੱਕ ਠੀਕ ਹੋ ਜਾਏਗਾ? ਜਦੋਂ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ, ਹਟੀ ਨਾ।
ਮੈਂ ਜੇ ਬਿੰਦੀ ਮੱਥੇ ਤੇ ਨਾ ਲਾਵਾਂ ਤਾਂ ਵੀ, ਮੈਂ ਜੇ ਕਦੇ ਸੁਰਮਾ ਨਾ ਪਾਵਾਂ।
ਉਹ ਤੈਨੂੰ ਕਿੰਨੇ ਵਹਿਮ ਪਾ ਦਿੱਤਾ? ਇੱਕ ਵਾਰ ਫਿਲਟਰ ਹਟਾ, ਫੇਰ ਪਤਾ ਲੱਗੂ ਕੌਣ ਇੰਨਾ ਸੋਹਣਾ ਏ।
ਰੀਸ ਮੇਰੀ ਹੋਣੀ ਆ, ਸੂਟਾਂ ਕਰਕੇ ਨੀ ਵੇ ਮੈਂ ਉਦਾਂ ਹੀ ਇੰਨੀ ਸੋਹਣੀ ਆ।
ਇਹ ਸੋਹਣੀ ਵਾਲੀ ਗੱਲ ਅਸੀਂ ਹੁਣ ਨਹੀਂ ਮੰਨਣੀ, ਪਹਿਲਾਂ ਹੀ ਮੰਨ ਲੈਂਦੇ ਸੀ। ਸ਼ੁਕਰ ਮਨਾ, ਵਿਚਾਰੀ ਤੇਰੇ ਨਾਲ ਕੱਟੀ ਜਾਂਦੀ ਆ। ਮਾਈਕਲ ਜੈਕਸਨ ਨਹੀਂ, ਸ਼ਨੀਦੇਵ ਜੈਕਸਨ। ਲੱਗਾ ਰਹਿ, ਬਹੁਤ ਪਿੱਛੇ ਜਾਏਗਾ।
ਮੇਰਾ ਵਿਆਹ ਕਰਦੇ ਵੱਡੇ ਭਰਾ, ਨਹੀਂ ਤਾਂ ਮੈਂ ਮਰ ਜਾਣਾ, ਦੇਖ ਲਾ। ਚਿੱਠੀ 'ਚ ਤੇਰਾ ਨਾਂ ਲੈ ਕੇ ਜਾਊਂ ਸਪੈਸ਼ਲੀ ਆ। ਵਿਆਹ ਕਰਦੇ ਮੇਰਾ, ਜਿਹੜਾ ਮਰਜ਼ੀ ਕਰਦੇ, ਮੈਨੂੰ ਨਹੀਂ ਪਤਾ। ਵਿਆਹ ਕਰ ਮੇਰਾ, ਲੱਗੀ ਸਮਝ।
ਕੀਤੀ ਆ ਗੱਲ ਬਾਈ ਮੈਟ ਸੰਧੂ ਨਾਲ, ਕਰਦੇ ਆ ਹੱਲ, ਹੌਸਲਾ ਰੱਖ। ਜੰਗਲ ਪਾਣੀ ਗਿਆ ਸੀ ਤੇ ਉੱਥੇ ਇਹਨੇ ਵੀਡੀਓ ਬਣਾਤੀ ਤੇ ਹੁਣ ਕਿੱਲੀ ਜਾਂਦਾ ਏ। ਕੁੱਤਾ ਪਾ ਲਓ, ਬਿੱਲੀ ਪਾ ਲਓ, ਪਰ ਇੰਨਾ ਵੱਡਾ ਵਹਿਮ ਨਾ ਪਾਲੋ। ਆਹ ਹੁਸਨ ਦੇਖ ਲਓ, ਚਰਬੀ ਚੜ੍ਹੀ ਗੋਡੇ ਗੋਡੇ ਉੱਤੇ।
ਅੱਛਾ ਅੱਛਾ, ਚੱਲ ਹੁਣ ਦੱਸ ਕਿੰਨਾ ਮਿੱਠਾ ਪਾਵਾਂ ਹਾਏ ਵੇ ਤੇਰੀ ਚਾਹ 'ਚ।
ਮਿੱਠਾ ਤੂੰ ਚਾਹ ਵਿੱਚ ਪਾਉਣਾ, ਵੀਡੀਓ ਦੇਖ ਕੇ ਮੇਰੀ ਸ਼ੂਗਰ ਵੱਧ ਗਈ।
ਸੋਹਣੀਏ ਇੱਕ ਘੁੱਟ ਲਾ ਕੇ ਦੇ ਦੇ, ਸੋਹਣੀਏ ਇੱਕ ਘੁੱਟ।
ਚਾਹ ਵਾਲਾ ਕੱਪ ਮੇਰੇ ਸਿਰ 'ਚ ਮਾਰ।
ਇਹ ਮਸਤੀ।
ਸ਼ਾਬਾਸ਼ ਜਿੰਨਾ ਇਹਨੂੰ ਪੰਪ ਦਿੱਤਾ।
ਇਹ ਪਲਕੇ, ਇਹ ਕਾਜਲ।
ਜੇ ਇਹ ਡਾਂਸ ਪੰਜਾਬ ਵਿੱਚ ਹੋਣ ਲੱਗ ਪਿਆ ਤੇ ਅੱਧੀਆਂ ਬਰਾਤਾਂ ਵਾਪਸ ਹੋ ਜਾਣੀਆਂ।
ਇਹ ਜ਼ੁਲਫੇ, ਇਹ ਖੁਸ਼ਬੂ, ਇਹ ਚੂੜੀ।
ਨੱਚ ਇਹ ਰਿਹਾ, ਸ਼ਰਮ ਮੈਨੂੰ ਆਈ ਜਾਂਦੀ ਆ। ਵੀਰਾ, ਲਾਲ ਪਰਨਾ ਮੈਨੂੰ ਦੇ ਦੇ, ਮੈਂ ਟੈਂਟ ਦੀ ਪਾਈਪ ਨਾਲ ਫਾਹਾ ਲੈਣਾ। ਥੱਲੇ ਨਿਆਣੇ ਦੇਖਣ ਦੇ, ਕਿਤੇ ਸਾਡੇ ਤੋਂ ਤਾਂ ਨਹੀਂ ਖੋਹ ਕੇ ਸੁੱਟ ਦਿੱਤੇ। ਹੈਗੇ ਵੀ ਕੂਲੀ ਜੋਗੇ ਸੀ, ਉਹ ਵੀ ਸੁੱਟ ਦਿੱਤੇ। 100 ਭਾਨੀਆਂ ਵੱਜਣ ਤੋਂ ਬਾਅਦ ਜਦੋਂ ਵਿਆਹ ਹੁੰਦਾ ਹੋਵੇ, ਐਦਾਂ ਲੋਕ ਨੱਚਦੇ ਆ। ਨੱਚ ਇਹ ਰਿਹਾ, ਸੰਗ ਮੈਨੂੰ ਆਈ ਜਾਂਦੀ ਆ। ਇਹਨੂੰ ਇੱਧਰ ਚਾਅ ਚੜਿਆ, ਕੁੜੀ ਉਧਰ ਵਿਚੋਲੇ ਦੀ ਜਾਨ ਨੂੰ ਰੋਂਦੀ ਹੋਣੀ। ਲੱਗਦਾ ਸਾਡੇ ਸਾਹ ਤਾਂ ਇਹਨਾਂ ਨੂੰ ਦੇਖ ਦੇਖ ਕੇ ਨਿਕਲ ਜਾਣੇ। ਸਾਨੂੰ ਜਿੰਨੇ ਸਾਹ ਰੱਬ ਨੇ ਦਿੱਤੇ, ਅਸੀਂ ਤੇਰੀਆਂ ਇਹੋ ਜਿਹੀਆਂ ਵੀਡੀਓ ਦੇਖ ਦੇਖ ਕੇ ਪੂਰੇ ਕਰ ਲੈਣੇ। ਵੀਰ, ਟਾਈਮ ਕੱਢ ਕੇ ਵਿਚੋਲੇ ਦਾ ਨੰਬਰ ਸੈਂਡ ਕਰੀਂ।
ਖੈਰ ਕਿਵੇਂ ਅੱਜ ਮਸ਼ਹੂਰ ਹੋ ਗਿਆ, ਤੂੰ ਮੇਰਾ ਘਰ ਕੱਚਾ ਦੇਖ ਕੇ ਮੁੜ ਗਈ ਸੀ।
ਗਾਣਾ ਨਹੀਂ, ਫੀਸ ਮਾਫੀ ਦੀ ਅਰਜੀ। ਮਾਨ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਰੇਸ਼ ਭਾਜੀ ਨੂੰ ਬਾਊਂਸਰ ਦਿੱਤੇ ਜਾਣ।
ਮੈਂ ਕਿਹਾ ਸਿਰ ਤੇ ਮੇਰੇ ਬਾਪੂ ਹੈ ਨਹੀਂ ਸੋਹਣੀਏ, ਮੇਰਾ ਕੱਚਾ ਘਰ ਦੇਖ ਮੇਰਾ ਵਿਆਹ ਕਰਵਾਉਣਾ। ਕਹਿੰਦੀ ਟੁੱਟੇ ਘਰ ਵਿੱਚ ਮੈਂ ਨਹੀਂ ਰਹਿਣਾ। ਮੈਂ ਕਿਹਾ ਤੇਰੀ ਮਰਜ਼ੀ, ਮੇਰੇ ਕੋਲ ਚਲੀ ਜਾ ਤੂੰ ਫਿਰ।
ਸਰਕਾਰਾਂ ਨੇ ਮਰਵਾ ਦੇਣਾ ਤੈਨੂੰ, ਇੰਨੇ ਸੱਚੇ ਬੋਲ ਨਾ ਬੋਲਿਆ ਕਰ। ਕਿਸੇ ਚੋਰ ਭਰਾ ਨੂੰ ਮੇਰੀ ਬੇਨਤੀ ਹੈ ਕਿ ਇਹਦਾ ਫੋਨ ਖੋਹ ਕੇ ਲੈ ਜਾਓ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।